ਪੰਜਾਬ ਵਿੱਚ ਸਰਕਾਰ ਕਿਸੇ ਦੀ ਵੀ ਆ ਜਾਵੇ, ਪਰ ਸਰਕਾਰ ਆ ਜਿਹੜੀ ਉਹ ਸਿੱਖਾਂ ਦੀ ਨਸਲਕੁਸ਼ੀ ਕਰਦੀ ਹੈ। ਸਿੱਖਾਂ ਨੂੰ ਨਿਆਂ ਤਾਂ ਕੀ ਦੇਣਾ, ਸਿੱਖਾਂ ਦਾ ਨੁਕਸਾਨ ਕਰਦੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਉੱਨੀ ਸੌ ਸਤਾਨਵੇਂ ਚ ਆਈ, ਫਿਰ ਕੈਪਟਨ ਅਮਰਿੰਦਰ ਸਿੰਘ ਦੀ ਦੋ ਹਜ਼ਾਰ ਦੋ ਚ ਆਈ, ਫਿਰ ਫਿਰ ਬਾਦਲ ਕੀ ਆਈ, ਫਿਰ ਬਾਰਾਂ ਚ ਫਿਰ ਰਿਪੀਟ ਬਾਦਲ ਕੀ ਆਈ, ਫਿਰ ਸਤਾਰਾਂ ਚ ਕਾਂਗਰਸ ਦੀ ਫਿਰ ਸਰਕਾਰ ਆਈ ਤੇ ਮੁੱਖ ਮੰਤਰੀ ਆ ਜਿਹੜੇ ਉਹ ਸਿੱਖ ਚਿਹਰੇ ਬਣੇ ਆ। ਗੁਟਕਿਆਂ ਦੀਆਂ ਸੌਹਾਂ ਖਾਧੀਆਂ, ਬਾਦਲ ਬਾਦਲ ਕਿਆਂ ਨੇ ਕਿਹਾ ਵੀ ਅਸੀਂ ਇਨਸਾਫ ਦਿਵਾਵਾਂਗੇ, ਤੇ ਹੁਕਮਰਾਨ ਹੈ ਕੋਈ ਵੀ ਹੈ, ਉਹ ਸਿੱਖਾਂ ਨੂੰ ਨਿਆਂ ਨਹੀਂ ਦਿੰਦਾ, ਉਲਟਾ ਸਿੱਖਾਂ ਦਾ ਘਾਣ ਕੀਤਾ। ਉਹ ਭਾਈ ਅੰਮ੍ਰਿਤਪਾਲ ਜਿਹੜਾ ਕਹਿੰਦਾ ਹੁੰਦਾ ਸੀ ਨਾ ਵੀ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ, ਉਹ ਇਸ ਕਰਕੇ ਕਹਿੰਦਾ ਸੀਗਾ ਵੀ ਤੁਸੀਂ ਉੱਥੇ ਸੰਵਿਧਾਨ ਦੀ ਸਹੁੰ ਖਾਂਦੇ ਹੋ ਰਾਜਪਾਲ ਕੋਲੇ ਵੀ ਅਸੀਂ ਸਭ ਬੰਦਿਆਂ ਨੂੰ ਇਨਸਾਫ ਦੇਵਾਂਗੇ, ਹਰ ਮਜ਼ਹਬ ਦਾ ਖਿਆਲ ਰੱਖਾਂਗੇ, ਹਰ ਫਿਰਕੇ ਫਿਰਕੇ ਦਾ ਖਿਆਲ ਰੱਖਾਂਗੇ, ਤੇ ਉੱਥੇ ਜਾ ਕੇ ਜਿਹੜੇ ਫਿਰ ਇਹ ਭੁੱਲ ਜਾਂਦੇ ਆ। ਜਿਹੜਾ ਹੁਣ ਬੀਪੀ ਤਿਵਾੜੀ ਦੀ ਰਿਪੋਰਟ ਸੀ ਉੱਨੀ ਸੌ ਬਾਨਵੇਂ ਦੇ ਵਿੱਚ, ਜਿਹੜਾ ਗੁਰਦੇਵ ਸਿੰਘ ਕੌਂਕੇ ਮਾਰਿਆ ਸੀ ਜਥੇਦਾਰ, ਅਕਾਲ ਤਖਤ ਦਾ ਜਥੇਦਾਰ। ਦੇਖੋ, ਸੰਵਿਧਾਨ ਸਾਨੂੰ ਕਹਿੰਦਾ ਅਸੀਂ ਐਜੀਟੇਸ਼ਨ ਕਰ ਸਕਦੇ ਹਾਂ, ਨਿਆਂ ਲੈਣਾ ਸਾਡਾ ਫਰਜ਼ ਬਣਦਾ ਹੈ, ਤੇ ਜੇ ਉਹਨਾਂ ਨੇ ਕੋਈ ਆਵਾਜ਼ ਉਠਾਈ ਸੀ ਤਾਂ ਉਹ ਉਹਨੂੰ ਚੱਕ ਕੇ ਮਾਰਤਾ। ਹੁਣ ਤੁਸੀਂ ਇਹ ਦੇਖੋ ਵੀ ਅਕਾਲ ਤਖਤ ਦਾ ਜਥੇਦਾਰ, ਸਿੱਖ ਕੌਮ ਦਾ ਫਰਜ਼ੰਦ ਔਰ ਸਿੱਖ ਕੌਮ ਦਾ ਬੋਹਿਥਾ ਜਹਾਜ਼, ਉਹਨੂੰ ਚੱਕ ਕੇ ਇੱਕ ਐਸਐਸਪੀ ਮਾਰ ਦੇਵੇ ਤੇ ਉੱਥੇ ਸਰਕਾਰਾਂ ਸੁੱਤੀਆਂ ਪਈਆਂ ਰਹਿਣ, ਤੇ ਕਿੱਡੀ ਸ਼ਰਮ ਵਾਲੀ ਗੱਲ ਹੈ। ਤੇ ਬੀਪੀ ਤਿਵਾੜੀ ਜਿਹੜਾ ਆਈਪੀਐਸ ਅਫਸਰ ਸੀ, ਬਹੁਤ ਇਮਾਨਦਾਰ ਬੰਦਾ ਸੀ, ਉਹਨੇ ਰਿਪੋਰਟ ਬਣਾਤੀ ਸੀ ਕਿ ਗੁਰਮੀਤ ਸਿੰਘ ਤੇ ਤੇ ਉਸ ਸਮੇਂ ਦੇ ਐਸਐਸਪੀ ਤੇ ਪਰਚਾ ਦਰਜ ਕੀਤਾ ਜਾਵੇ। ਬਾਦਲ ਕੀ ਸਰਕਾਰ ਆਈ, ਕਹਿੰਦੇ ਰਹੇ ਅਸੀਂ ਇਨਸਾਫ ਦੇਵਾਂਗੇ। ਉਹ ਇੱਕ ਚਲੋ ਸ਼੍ਰੋਮਣੀ ਕਮੇਟੀ ਦਾ ਕੋਈ ਮੈਂਬਰ ਹੋਵੇ, ਆਮ ਗ੍ਰੰਥੀ ਹੋਵੇ, ਮੰਨੀ ਗੱਲ, ਇੱਕ ਅਕਾਲ ਤਖਤ ਦਾ ਜਥੇਦਾਰ ਚੱਕ ਕੇ ਮਾਰ ਦੇਣਾ ਕਿੱਡੀ ਸ਼ਰਮ ਵਾਲੀ ਗੱਲ ਹੈ। ਤਾਂ ਨਾ ਬਾਦਲ ਨੇ ਰਿਪੋਰਟ ਖੋਲੀ, ਕੈਪਟਨ ਨੇ ਗੁਟਕੇ ਦੀਆਂ ਸੌਹਾਂ ਖਾਧੀਆਂ ਉਹਨੇ ਖੋਲੀ, ਫਿਰ ਬਾਦਲ ਕੀ ਸਰਕਾਰ ਬਣੀ ਸੱਤ 'ਚ, ਫਿਰ ਬਾਰਾਂ 'ਚ ਬਣੀ, ਫਿਰ ਕੈਪਟਨ ਦੀ ਵਾਰੀ, ਫਿਰ ਫਿਰ ਨਹੀਂ ਖੋਲੀ। ਜੇ ਅੱਜ ਵਾਲੀ ਸਰਕਾਰ ਵੀ ਖੋਲ ਦੇਵੇ, ਚਲੋ ਇਹਨਾਂ ਨੇ ਉਹ ਮੁੱਦੇ ਤੇ ਵੋਟ ਨਹੀਂ ਮੰਗੀ, ਤੇ ਬੀਪੀ ਤਿਵਾੜੀ ਦੀ ਜਿਹੜੀ ਰਿਪੋਰਟ ਹੈ ਜੇ ਉਹਨੂੰ ਅੱਜ ਵੀ ਸਰਕਾਰ ਖੋਲ ਦੇਵੇ, ਵਿਧਾਨ ਸਭਾ ਦੇ ਵਿੱਚੋਂ ਮਤਾ ਪਾ ਕੇ ਭੇਜ ਦੇਵੇ, ਤੇ ਉਹਨਾਂ ਤੇ ਅੱਜ ਵੀ ਮੁਕੱਦਮਾ ਜਿਹੜਾ ਉਹ ਦਰਜ ਹੁੰਦਾ, ਉਹਦੀ ਕੋਈ ਲਿਮੀਟੇਸ਼ਨ ਨਹੀਂ ਟੱਪੀ। ਹੁਣ ਇਹਨਾਂ ਲੋਕਾਂ ਨੂੰ ਜਿਹੜੀਆਂ ਹੈਗੀਆਂ ਰਿਪੋਰਟਾਂ ਯਾਦ ਨਹੀਂ, ਇਹਨਾਂ ਨੂੰ ਇਹ ਯਾਦ ਹੈ ਵੀ ਹਰਸਿਮਰਤ ਨੂੰ ਦੂਜੀ ਵਾਰ, ਪਹਿਲੀ ਵਾਰ, ਤੀਜੀ ਵਾਰ ਕਿਵੇਂ ਜਿਤਾਉਣਾ, ਇਹ ਯਾਦ ਹੈ ਵੋਟਾਂ ਵੇਲੇ। ਇਹੀ ਗੱਲ ਕੈਪਟਨ ਅਮਰਿੰਦਰ ਸਿੰਘ ਨੂੰ ਯਾਦ ਹੈ ਵੀ ਮਹਾਰਾਣੀ ਪ੍ਰਨੀਤ ਕੌਰ ਨੂੰ ਕਿਵੇਂ ਜਿਤਾਉਣਾ, ਦੂਜੀ ਵਾਰ ਕਿਵੇਂ ਜਿਤਾਉਣਾ, ਕਿੱਥੋਂ ਲੜਾਉਣਾ। ਓਨਾ ਨੁਕਸਾਨ ਜਿੰਨਾ ਸਾਡੇ ਲੋਕ ਕਹਿ ਰਹੇ ਹੈ, ਓਨਾ ਨੁਕਸਾਨ ਬੀਜੇਪੀ ਨੇ ਨਹੀਂ ਕਰਿਆ। ਬੀਜੇਪੀ ਨੇ ਤਾਂ ਬਾਦਲ ਨੂੰ ਕਹਿਤਾ ਸੀ ਵੀ ਜਿਹੜੇ ਕੰਮ ਮੈਥੋਂ ਕਰਾਉਣੇ ਆ ਭਾਈ ਕਰਾ ਲਾ। ਇਹ ਰਿਪੋਰਟਾਂ ਖੋਲ੍ਹਣੀਆਂ, ਹੁਣ ਬੀਜੇਪੀ ਦਾ ਉੱਥੇ ਸੈਂਟਰ ਦੇ ਵਿੱਚ ਕੀ ਕੰਮ ਹੈ? ਵਿਧਾਨ ਸਭਾ ਦੇ ਵਿੱਚ ਰਿਪੋਰਟਾਂ ਖੋਲ੍ਹਣੀਆਂ ਇਹਨਾਂ ਦਾ ਕੰਮ ਸੀ, ਕਿਉਂਕਿ ਇਹ ਬੰਦੇ ਇਸ ਗੱਲੋਂ ਡਰਦੇ ਆ ਵੀ ਜੇ ਉਹ ਬੰਦੇ ਜੇਲ੍ਹਾਂ ਚੋਂ ਆ ਕੇ, ਜਿਹੜੇ ਬੰਦੀ ਸਿੰਘ ਹੈ, ਜਾਂ ਗੁਰਦੇਵ ਕੌਂਕੇ ਵਾਲਾ ਮੁੱਦਾ ਉਛਾਲਤਾ, ਤਾਂ ਮਤਲਬ ਅਸੀਂ ਜ਼ੀਰੋ ਹੋ ਜਾਵਾਂਗੇ। ਹੁਣ ਉਹਨਾਂ ਅਫਸਰਾਂ ਤੋਂ ਇਹਨਾਂ ਨੇ ਕੰਮ ਲਏ ਆ, ਗੁਰਮੀਤ ਸਿੰਘ ਵਰਗਿਆਂ ਤੋਂ, ਕੋਈ ਦੋ ਰਾਏ ਨਹੀਂ, ਕਿਉਂਕਿ ਜਿਹੜਾ ਵੇਖੋ ਜਿਹਨੇ ਰਾਜ ਭਾਗ ਲੈਣਾ ਹੁੰਦਾ ਉਹ ਬਾਈ ਚੁਗਦਾ ਹੁੰਦਾ ਫਿਰ ਵੀ ਹਾਂ ਯਾਰ ਇਹ ਬੰਦਾ ਮੈਨੂੰ ਕੱਟਦਾ ਜਾਂਦਾ ਤੇ ਇਹਨੂੰ ਕਿਵੇਂ ਖਤਮ ਕਰੀਏ, ਸਿਆਸੀ ਤੌਰ ਤੇ ਖਤਮ ਕਰੀਏ, ਆਰਥਿਕ ਤੌਰ ਤੇ ਖਤਮ ਕਰੀਏ, ਜਾਂ ਫਿਰ ਸਰੀਰਕ ਤੌਰ ਤੇ ਖਤਮ ਕਰੀਏ। ਫਿਰ ਇਹ ਸਰੀਰਕ ਤੌਰ ਤੇ ਮਰਵਾਉਂਦੇ ਆਏ ਆ। ਹੁਣ ਉੱਨੀ ਸੌ ਬਾਨਵੇਂ ਦਾ ਵਾਕਾ ਹੈ ਤੇ ਕਿੰਨੇ ਸਾਲ ਬੀਤ ਗਏ। ਤੇ ਦੇਖੋ ਕੋਈ ਜਥੇਦਾਰ ਜਿਹੜਾ ਹੈਗਾ ਉਹ ਸੰਵਿਧਾਨ ਦੀ ਜਿਹੜਾ ਜਥੇਦਾਰ ਹੈ, ਕੀ ਉਹ ਅਕਾਲ ਤਖਤ ਤੇ ਵੱਡੇ ਫੈਸਲੇ ਲੈ ਸਕਦਾ? ਜਦੋਂ ਸਾਡੇ ਸੰਵਿਧਾਨਕ ਤੌਰ ਤੇ ਅਸੀਂ ਜਿਹੜੇ ਐਜੀਟੇਸ਼ਨ ਕਰਦੇ ਹਾਂ, ਉਹ ਸਾਡਾ ਸਾਡਾ ਫਰਜ਼ ਬਣਦਾ ਹੈ, ਅਸੀਂ ਨਿਆਂ ਲੈਣ ਵਾਸਤੇ ਸੜਕਾਂ ਤੇ ਆਵਾਂਗੇ ਜੇ ਸਾਨੂੰ ਸਰਕਾਰ ਨਿਆਂ ਨਹੀਂ ਦਿੰਦੀ, ਤੇ ਉਹਨੂੰ ਚੱਕ ਕੇ ਮਾਰ ਦੇਣਾ। ਇਹਨਾਂ ਨੂੰ ਇਹ ਪਤਾ ਸੀ ਵੀ ਟੌਹੜੇ ਨੂੰ ਬਾਹਰ ਕਿਵੇਂ ਕੱਢਣਾ, ਰਣਜੀਤ ਸਿੰਘ ਆ ਮਨਜੀਤ ਸਿੰਘ ਕਲਕੱਤੇ ਨੂੰ ਕਿਵੇਂ ਬਾਹਰ ਕੱਢਣਾ, ਭਾਈ ਵਡਾਲੇ ਨੂੰ ਕਿਵੇਂ ਬਾਹਰ ਕੱਢਣਾ ਪਾਰਟੀ 'ਚ, ਇਹ ਤਾਂ ਯਾਦ ਸੀ। ਲੇਕਿਨ ਦੇਖੋ ਕੈਪਟਨ ਅਮਰਿੰਦਰ ਸਿੰਘ ਤੇ ਵੀ ਲੋਕਾਂ ਨੇ ਵਿਸ਼ਵਾਸ ਕੀਤਾ ਸੀ ਤੇ ਇਹ ਸੀਗਾ ਵੀ ਦੋ ਹਜ਼ਾਰ ਜਿਹੜੀ ਦੋ ਚ ਸਰਕਾਰ ਬਣੀ ਸੀ ਵੀ ਉਮੀਦਾਂ ਸੀਗੀਆਂ ਵੀ ਇਹ ਬੰਦਾ ਕੁਝ ਕਰੂਗਾ, ਤੇ ਉੱਦਾਂ ਉਹਨੇ ਕੁਝ ਨਹੀਂ ਕਰਿਆ। ਤੇ ਨਾ ਉਹ ਕਾਂਗਰਸ ਦੇ ਕੋਈ ਹਿੱਸੇ ਆਇਆ ਸੀਗਾ, ਕਿਉਂਕਿ ਉਸ ਸਮੇਂ ਦੇ ਐਸਐਸਪੀ ਨੇ ਤੇ ਗੁਰਮੀਤ ਸਿੰਘ ਐਸਐਚਓ ਨੇ ਉਹ ਮਾਰਤਾ ਸੀ ਕੌਂਕੇ, ਤੇ ਉਹਦੀਆਂ ਕਹਿੰਦੇ ਬੋਟੀਆਂ ਬੋਟੀਆਂ ਕਰਤੀਆਂ ਸੀ। ਦੇਖੋ ਕਿਸੇ ਦੀ ਲਾਸ਼ ਨੂੰ ਇਸ ਤਰ੍ਹਾਂ ਕਰਨਾ ਕਿੱਡਾ ਘਿਨਾਉਣਾ ਜੁਰਮ ਹੈ। ਲਾਸ਼ ਨੂੰ ਖੁਰਦ-ਬੁਰਦ ਕਰਨਾ ਤਿੰਨ ਸੌ ਦੋ, ਦੋ ਸੌ ਇੱਕ, ਹੁਣ ਤਾਂ ਬੀਐਨਐਸ ਚ ਬਦਲ ਗਈ। ਇਹ ਪਰਚਾ ਬਣਦਾ ਸੀ, ਉਹਨਾਂ ਨੂੰ ਉਮਰ ਕੈਦ ਹੁੰਦੀ। ਬਚਾਏ ਕਿਹਨੇ ਉਹ? ਬਾਦਲ ਕਿਆ ਨੇ, ਕੈਪਟਨ ਨੇ। ਤੇ ਉਹ ਇਹ ਕਹਿੰਦੇ ਵੀ ਸਾਡੇ ਤੇ ਪਰਿਵਾਰ ਤੇ ਗੁਰੂ ਦਾ ਮਿਹਰ ਭਰਿਆ ਹੱਥ ਹੈ। ਗੁਰੂ ਇਹ ਕਹਿੰਦਾ ਵੀ ਤੁਸੀਂ ਆਹ ਕੰਮ ਕਰੋ। ਇਹ ਕਹੀ ਜਾਂਦੇ ਗੁਰੂ ਪਰ ਗੁਰੂ ਦਾ ਮਿਹਰ ਭਰਿਆ ਹੱਥ ਹੈ, ਪਰ ਗੁਰੂ ਤਾਂ ਲੋਕਾਂ ਵਿੱਚ ਵੱਸਦਾ ਹੈ, ਰੱਬ ਲੋਕਾਂ ਵਿੱਚ ਵੱਸਦਾ ਹੈ। ਤੇ ਇਹ ਲੋਕ ਕੀ ਕਹਿੰਦੇ ਆ ਫਿਰ? ਭਾਈ ਤੁਸੀਂ ਜਿੱਤੇ ਨਹੀਂ, ਤੁਹਾਡੀ ਜਿਹੜੀ ਮਾੜੀ ਹਾਲਤ ਹੋ ਗਈ ਤੇ ਨਾ ਹੁਣ ਤੁਸੀਂ ਅੱਗੇ ਤੋਂ ਜਿੱਤੋਗੇ। ਇਸ ਕਰਕੇ ਇਹ ਪੰਜਾਬ ਨੂੰ, ਪੰਥ ਨੂੰ ਧੋਖਾ ਦਿੰਦੇ ਆਏ ਐ। ਤੇ ਮੈਂ ਤਾਂ ਆਉਣ ਵਾਲੇ ਜਥੇਦਾਰਾਂ ਨੂੰ ਵੀ ਕਹਿਣਾ ਵੀ ਭਾਈ ਤੁਸੀਂ ਆਪਦੇ ਫੈਸਲੇ ਜਿਹੜੇ ਸੋਚ ਸਮਝ ਕੇ ਕਰਿਆ ਕਰੋ ਤੇ ਬਾਅਦ ਵਿੱਚ ਕੋਈ ਤੁਹਾਡੇ ਨਾਲ ਨਹੀਂ ਖੜਦਾ। ਠੀਕ ਹੈ, ਲਾਲਾ ਲਾਲਾ ਲੋਕ ਕਰਦੇ ਐ ਤੇ ਲੋਕ ਇਹਨਾਂ ਨੂੰ ਵੋਟਾਂ ਪਾਉਂਦੇ ਐ। ਲਾਲਾ ਲਾਲਾ ਲੋਕ ਕਰਦੇ ਆ ਵੀ ਜਥੇਦਾਰ ਫੈਸਲੇ ਕਰਨਗੇ, ਇਹੀ ਕਹਿੰਦੇ ਆ। ਜਥੇਦਾਰ ਕਰੜੇ ਫੈਸਲੇ ਕਰ ਦਿੰਦੇ ਆ, ਉਹਨਾਂ ਦਾ ਨੁਕਸਾਨ ਹੋ ਜਾਂਦਾ ਤੇ ਲੋਕ ਇਹਨਾਂ ਨੂੰ ਵੋਟ ਪਾ ਕੇ ਸੱਤਾ 'ਚ ਫੇਰ ਲੈ ਆਉਂਦੇ ਆ। ਦੋ ਹਜ਼ਾਰ ਸਤਾਈ 'ਚ ਦੇਖ ਲਓ ਤੁਸੀਂ, ਆ ਮਾਘੀ ਦੇ ਮੇਲੇ ਤੇ ਖੱਟੇ ਝੰਡੇ ਜਿਹੜੇ ਕੇਸਰੀ ਨਿਸ਼ਾਨ ਲਾ ਕੇ ਤੱਕੜੀ ਦੇ, ਤੇ ਦੇਖੋ ਫਿਰ ਉਹਨਾਂ ਦੇ ਨਾਲ ਘੁੰਮਦੇ ਸੀ। ਯਾਰ ਤੁਸੀਂ ਆਪਣੀ ਜ਼ਮੀਰ ਦੀ ਆਵਾਜ਼ ਚੋਂ ਗੱਲ ਕਰੋ ਕਿ ਯਾਰ ਅਸੀਂ ਇਹਨਾਂ ਦੇ ਨਾਲ ਖੜੀਏ ਜਾਂ ਨਾ ਖੜੀਏ। ਹੁਣ ਜਿਨ੍ਹਾਂ ਲੋਕਾਂ ਨੇ ਤਾਕਤਾਂ ਲੈਣੀਆਂ, ਚੇਅਰਮੈਨੀ ਲੈਣੀ ਹੈ, ਐਮ ਐਲ ਏ ਬਣਨਾ, ਮੰਤਰੀ ਬਣਨਾ, ਉਹਨਾਂ ਦੀ ਮਨਸ਼ਾ ਹੈ, ਉਹ ਤਾਂ ਜਾਣ। ਜਿਹੜੇ ਸਾਡੇ ਲੋਕ ਹੈ ਉਹ ਉਹ ਨਾ ਗੁਰਦੇਵ ਕੌਂਕੇ ਨੂੰ ਜਾਣਦੇ ਹੈ, ਨਾ ਉਹ ਕਿਸੇ ਹੋਰ ਨੂੰ ਜਾਣਦੇ ਆ, ਭੁੱਲ ਗਏ। ਪਰ ਜਿਹੜਾ ਬੰਦਾ ਤੁਹਾਡੀ ਖਾਤਰ ਸੰਘਰਸ਼ ਤੇ ਖੜਿਆ ਉਹਨੂੰ ਤੁਸੀਂ ਭੁੱਲ ਜਾਂਦੇ ਹੋ, ਫਿਰ ਉਹ ਕਿਉਂ ਮਰੇ ਭਾਈ? ਜਸਵੰਤ ਸਿੰਘ ਖਾਲੜਾ ਸੀ, ਉਹਨੇ ਕਿੰਨੀਆਂ ਲਾਸ਼ਾਂ ਦੀ ਗਿਣਤੀ ਕਰਕੇ ਸਰਕਾਰ ਨੂੰ ਦੱਸਤਾ ਸੀ, ਲੋਕਾਂ 'ਚ ਉਜਾਗਰ ਕਰਤਾ ਸੀ। ਸ਼ਮਸ਼ਾਨ ਘਾਟਾਂ ਜਾਂਦਾ ਰਿਹਾ, ਸ਼ਮਸ਼ਾਨ ਘਾਟਾਂ ਦੇ ਵਿੱਚੋਂ ਸਾਰੀਆਂ ਲਾਸ਼ਾਂ ਬਾਰੇ ਉਹਨੇ ਪਤਾ ਕਰ ਲਿਆ ਸੀ ਕੀ ਉਹਨੂੰ ਚੱਕ ਕੇ ਮਾਰਤਾ। ਉਹ ਕਿਉਂ ਕਰ ਰਿਹਾ ਸੀ? ਤੁਹਾਡੇ ਧੀਆਂ ਪੁੱਤਾਂ ਨੂੰ ਮਾਰਿਆ ਜਿਹੜਾ, ਉਹਦੀ ਸ਼ਨਾਖਤ ਕਰਕੇ ਤੁਹਾਨੂੰ ਨਿਆਂ ਦਿਵਾਉਣ ਦਾ ਕੰਮ ਕਰਿਆ ਸੀ। ਉਹਦੇ ਮਗਰ ਖੜਾ ਕੋਈ? ਬੀਬੀ ਖਾਲੜਾ ਹਰਾਤੀ। ਇਸ ਕਰਕੇ ਆਪਦੀ ਜ਼ਮੀਰ ਹੈ ਜਿਹੜੀ ਉਹਨੂੰ ਜਾਗਦੀ ਰੱਖਿਆ ਕਰੋ, ਆਵਾਜ਼ ਨੂੰ ਬੁਲੰਦ ਰੱਖਿਆ ਕਰੋ। ਇਹਨਾਂ ਲੀਡਰਾਂ ਨੇ ਕੁਛ ਨਹੀਂ ਦੇਣਾ, ਇਹਨਾਂ ਤੇ ਭਰੋਸਾ ਅੱਗੇ ਵਾਸਤੇ ਸੋਚ ਸਮਝ ਕੇ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।